ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਹਨਾਂ ਦਿਨਾਂ 'ਚ ਸਾਡੇ ਕਾਫੀ ਲੋਕ ਜਾਅਲੀ ਆਵਾਸੀਆਂ ਦੇ ਤੌਰ 'ਤੇ ਰਹਿੰਦੇ ਸੀ। ਉਹਨਾਂ 'ਚੋਂ ਇੱਕ ਮੈਂ ਵੀ ਸੀ। ਪਰ ਮੇਰੇ ਲਈ ਇੱਕ ਚੰਗੀ ਗੱਲ ਇਹ ਸੀ ਕਿ ਮੈਂ ਜਾਅਲੀ ਆਵਾਸੀ ਦੀ ਜੂਨ ਦਾ ਦਰਦ ਨਹੀਂ ਸੀ ਹੰਢਾ ਰਿਹਾ। ਜਿਹਦਾ ਕਾਰਨ ਇਹ ਵੀ ਸੀ ਕਿ ਮੈਂ ਉਹਨਾਂ ਸਭ ਲੋਕਾਂ ਤੋਂ ਦੂਰ ਤੇ ਅਲੱਗ ਰਹਿੰਦਾ ਸੀ ਜੋ ਇਸ ਦਰਦ ਨੂੰ ਤਿੱਖਾ ਕਰਦੇ ਸੀ। ਮਸਲਨ ਪਹਿਲਾਂ ਮੈਂ ਬਰਮਿੰਘਮ ਰਹਿੰਦਾ ਸੀ। ਮੇਰੇ ਦਾਇਰੇ ਦੇ ਲੋਕ ਪੱਬਾਂ ਵਿੱਚ ਸ਼ਰਾਬ ਪੀਂਦੇ, ਲੜ ਵੀ ਪੈਂਦੇ। ਜੋ ਵੀ ਜਾਅਲੀ ਹੁੰਦਾ ਉਸ 'ਤੇ ਪੂਰਾ ਰੋਹਬ ਦਾਬਾ ਰੱਖਣ ਦੀ ਕੋਸ਼ਿਸ਼ ਕਰਦੇ। ਜੇ ਕੋਈ ਆਕੜਦਾ ਤਾਂ ਉਹਨੂੰ ਫੜਾ ਵੀ ਦਿੰਦੇ। ਮੇਰੇ ਦਾਇਰੇ ਵਿੱਚ ਹੀ ਨਹੀਂ, ਸਗੋਂ ਹੋਰ ਦਾਇਰੇ ਵਿੱਚ ਵੀ ਜਾਅਲੀ ਆਵਾਸੀ ਦੀ ਜੂਨ ਬੁਰੀ ਸੀ। ਮੇਰੇ ਉੱਪਰ ਇਸ ਮਾਮਲੇ 'ਤੇ ਕਿਸੇ ਦੀ ਨਜ਼ਰ ਦੀ ਮਿਹਰ ਇਸ ਕਰਕੇ ਨਹੀਂ ਸੀ ਹੋਈ ਕਿ ਮੈਂ ਸ਼ਰਾਬ ਤਾਂ ਬਿਲਕੁਲ ਵੀ ਨਹੀਂ ਸੀ ਪੀਂਦਾ, ਪਰ ਸਭ ਨੂੰ ਗਲਾਸ ਭਰਵਾ ਦਿਆ ਕਰਦਾ ਸੀ। ਜਦੋਂ ਨੱਥਾ ਸਿੰਘ ਨਾਮੀ ਇੱਕ ਭਾਈਬੰਦ ਦੀਆਂ ਅੱਖਾਂ ਦੇ ਰੰਗ ਵਿੱਚ ਮੈਨੂੰ ਕੁਝ ਫਰਕ ਨਜ਼ਰ ਆਇਆ ਤਾਂ ਮੈਂ ਇਲਾਕਾ ਬਦਲ ਲੈਣਾ ਹੀ ਬਿਹਤਰ ਸਮਝਿਆ ਸੀ। ਮੈਂ ਸਭ ਨੂੰ ਕਿਹਾ ਕਿ ਮੈਨੂੰ ਗਲਾਸਗੋ 'ਚ ਵਧੀਆ ਕੰਮ ਮਿਲ ਗਿਆ ਤੇ ਚੋਰ ਭਲਾਈ ਦੇ ਕੇ ਮੈਂ ਹੰਸਲੋ ਆ ਵਸਿਆ, ਜਿੱਥੇ ਨਾ ਮੇਰਾ ਕੋਈ ਵਾਕਫ ਸੀ ਤੇ ਨਾ ਹੀ ਮੈਂ ਕਿਸੇ ਦਾ। ਹੰਸਲੋ 'ਚ ਆ ਕੇ ਮੈਂ ਬਹੁਤ ਖੁਸ਼ ਸੀ। ਇੱਥੇ ਮੈਨੂੰ ਮੂਰਖ ਤੋਂ ਮੂਰਖ ਬੰਦੇ ਦੀ ਗੱਲ ਨਾਲ ਸਹਿਮਤੀ ਨਹੀਂ ਸੀ ਪ੍ਰਗਟ ਕਰਨੀ ਪੈਂਦੀ। ਪੁਲਿਸ ਵਾਲਿਆਂ ਨੂੰ ਦੇਖ ਕੇ ਮੈਂ ਸੱਪ ਵਾਂਗ ਰਾਹ ਤਾਂ ਹਾਲੇ ਵੀ ਛੱਡਣਾ ਹੀ ਪੈਂਦਾ ਸੀ ਮੈਨੂੰ, ਪਰ ਹਰ ਵੇਲੇ ਦੀ ਧੁੜਕੂ ਕਿਸੇ ਹੱਦ ਤੱਕ ਸ਼ਾਂਤ ਸੀ। ਕੁਝ ਕਮਰੇ ਬਦਲ ਕੇ ਮੈਨੂੰ ਇੱਕ ਬੁੱਢੀ ਗੋਰੀ ਦੇ ਘਰ 'ਚ ਇੱਕ ਕਮਰਾ ਮਿਲ ਗਿਆ। ਦੇਖਣ ਨੂੰ ਤਾਂ ਗੋਰੀ ਬੇਬੇ ਬਿਸ਼ਨੀ ਵਰਗੀ ਕਪੱਤੀ ਸੀ, ਪਰ ਦਿਲ ਦੀ ਬਹੁਤ ਸਾਫ਼ ਸੀ। ਮੇਰੇ ਧਾਰਮਿਕ ਖਿਆਲ ਉਹਨੂੰ ਬਹੁਤ ਪਸੰਦ ਸੀ, ਖਾਸ ਤੌਰ 'ਤੇ ਮੀਟ ਅੰਡਾ ਨਾ ਖਾਣ ਦਾ। ਮੈਂ ਉਹਦੀ ਰਸੋਈ ਵੀ ਬਹੁਤ ਘੱਟ ਵਰਤਦਾ ਸੀ, ਜਿਹਤੇ ਉਹ ਹੋਰ ਵੀ ਖੁਸ਼ ਹੁੰਦੀ। ਕਦੇ-ਕਦੇ ਮੈਂ ਉਸ ਨੂੰ ਵਾਈਨ ਦੀ ਬੋਤਲ ਖਰੀਦ ਕੇ ਦੇ ਦਿਆ ਕਰਦਾ ਤੇ ਬਾਜ਼ਾਰ ਜਾਣ ਦਾ ਕੰਮ ਕਰ ਦਿਆ ਕਰਦਾ, ਜਿਹਦੇ ਇਵਜ਼ ਵਿੱਚ ਮੈਂ ਉਹਦਾ ਟੈਲੀਫੋਨ ਵਰਤ ਲੈਂਦਾ ਸੀ ਤੇ ਜੇਕਰ ਮੇਰੀ ਕੋਈ ਦੋਸਤ ਕੁੜੀ ਮਿਲਣ ਆ ਜਾਂਦੀ ਜਾਂ ਰਾਤ ਵੀ ਰਹਿ ਪੈਂਦੀ ਤਾਂ ਉਹ ਇਤਰਾਜ਼ ਨਹੀਂ ਸੀ ਕਰਦੀ। ਨਹੀਂ ਤਾਂ ਕਈ ਲੋਕ ਤਾਂ ਮਹਿਮਾਨਾਂ ਦੇ ਠਹਿਰਨ ਦਾ ਵਾਧੂ ਕਿਰਾਇਆ ਵਸੂਲ ਕਰਿਆ ਕਰਦੇ ਸੀ। ਉਹਨਾਂ ਦਿਨਾਂ ਵਿੱਚ ਕੰਮ ਲੱਭਣ ਲਈ ਪਾਸਪੋਰਟ ਜ਼ਰੂਰੀ ਨਹੀਂ ਸੀ ਹੁੰਦਾ। ਇਸ ਲਈ ਮੈਨੂੰ ਲੰਡਨ ਟਰਾਂਸਪੋਰਟ 'ਚ ਕੰਮ ਮਿਲ ਗਿਆ। ਹੀਥਰੋ ਏਅਰਪੋਰਟ ਵੱਲ ਨੂੰ ਚੱਲਦੀ ਬੱਸ 'ਤੇ ਕੰਡਕਟਰ ਸੀ। ਹੁਣ ਜਦੋਂ ਮੈਂ ਬਾਕੀ ਸਾਰੇ ਪਾਸਿਆਂ ਤੋਂ ਠੀਕ ਪੈਰਾਂ 'ਤੇ ਆ ਗਿਆ ਤਾਂ ਮੇਰੇ ਸਾਹਮਣੇ ਇੱਕੋ ਇੱਕ ਸਭ ਤੋਂ ਵੱਡੀ ਅਹਿਮ ਮਸਲਾ ਇਹ ਸੀ ਕਿ ਇੰਗਲੈਂਡ 'ਚ ਪੱਕੇ ਹੋਣ ਦਾ। ਵੈਸੇ ਤਾਂ ਦਿਮਾਗ 'ਚ ਇਹ ਸੋਚ ਵੀ ਸੀ ਕਿ ਇਸ ਤਰ੍ਹਾਂ ਦੋ ਚਾਰ ਸਾਲ ਲੱਗ ਜਾਣ ਤਾਂ ਵਾਪਸ ਮੁੜ ਜਾਵਾਂਗਾ, ਪਰ ਪਿੱਛੇ ਘਰ ਦੇ ਹਾਲਾਤ ਦਿਨੋਂ-ਦਿਨ ਵਿਗੜਦੇ ਚਲੇ ਗਏ। ਬਿਮਾਰੀ ਕਾਰਨ ਬਾਪੂ ਜੀ ਨੂੰ ਨੌਕਰੀ ਤੋਂ ਵੀ ਜਲਦੀ ਜਵਾਬ ਮਿਲ ਗਿਆ। ਮੇਰੇ ਤੋਂ ਛੋਟੇ ਭੈਣ ਭਰਾ ਹਾਲੇ ਸਕੂਲਾਂ 'ਚ ਹੀ ਸੀ। ਉਹਨਾਂ ਦਾ ਖਰਚ ਸਭ ਮੇਰੇ ਜੁੰਮੇ। ਫਿਰ ਭੈਣਾਂ ਨੇ ਵਿਆਹੁਣ ਦੇ ਕਾਬਿਲ ਵੀ ਹੋਣਾ ਸੀ। ਉਦੋਂ ਫਿਰ ਪੈਸੇ ਦੀ ਜ਼ਰੂਰਤ ਪੈਣੀ ਸੀ। ਹਾਲੇ ਤੱਕ ਮੇਰੇ ਭੇਜੇ ਜਾਂਦੇ ਪੈਸਿਆਂ ਨਾਲ ਤਾਂ ਘਰ ਦਾ ਖਰਚਾ ਹੀ ਕਾਬੂ ਵਿੱਚ ਆਇਆ ਸੀ। ਜਦੋਂ ਵੀ ਵਾਪਸ ਮੁੜ ਆਉਣ ਦੀ ਗੱਲ ਘਰ ਨੂੰ ਲਿਖਦਾ ਤਾਂ ਬਾਪੂ ਜੀ ਲਿਖਦੇ, ਪੁੱਤ, ਇੱਥੇ ਮੁੜ ਕੇ ਫਿਰ ਗੁਰਬਤ ਨਾਲ ਘੁਲੇਂਗਾ, ਤੂੰ ਇੰਗਲੈਂਡ 'ਚ ਹੀ ਪੱਕਾ ਹੋਣ ਦਾ ਯਤਨ ਕਰ ਲਾ। ਵੈਸੇ ਤਾਂ ਇਹ ਅਫਵਾਹਾਂ ਗਰਮ ਸੀ ਕਿ ਸਾਰੇ ਜਾਅਲੀ ਵਾਸੀਆਂ ਨੂੰ ਆਮ ਮਾਫੀ ਮਿਲ ਜੂ, ਪਰ ਅਫਵਾਹਾਂ ਅਫਵਾਹਾਂ ਹੀ ਰਹਿ ਗਈਆਂ। ਉਹਨਾਂ ਦੇ ਮਗਰ ਤੁਰ ਕੇ ਕੋਈ ਵਧੀਆ ਹੱਥ ਮਿਲਣ ਦੀ ਉਮੀਦ ਨਹੀਂ ਹੁੰਦੀ। ਦੂਜਾ ਤੇ ਆਖਰੀ ਰਸਤਾ ਸੀ ਵਿਆਹ ਦਾ, ਜਿਹਦੇ ਨਾਲ ਇੱਥੇ ਪੱਕੇ ਤੌਰ 'ਤੇ ਰਿਹਾਇਸ਼ ਦੀ ਆਗਿਆ ਮਿਲ ਸਕਦੀ ਸੀ। ਪਰ ਮੇਰੀ ਖਾਨਦਾਨੀ ਦ੍ਰਿਸ਼ਟੀ ਵਿੱਚ ਵਿਆਹ ਦੇ ਅਰਥ ਕਿਸੇ ਕਿਸਮ ਦੀ ਸਹੂਲਤ ਨਹੀਂ ਸਨ। ਬਾਪੂ ਜੀ ਦੀ ਹਰ ਚਿੱਠੀ 'ਚ ਲਿਖਿਆ ਹੁੰਦਾ, ਦੇਖੀਂ ਕਾਕਾ, ਬਾਹਰ ਦੀ ਬਰਾਦਰੀ 'ਚ ਵਿਆਹ ਕਰਾ ਕੇ ਸਾਡੀ ਪੁਸ਼ਤਾਂ ਦੀ ਸਾਂਭੀ ਹੋਈ ਇੱਜ਼ਤ ਨੂੰ ਮਿੱਟੀ 'ਚ ਨਾ ਮਿਲਾ ਦੇਵੀਂ। ਮੈਂ ਵੀ ਉਹਨਾਂ ਦੇ ਵਿਚਾਰਾਂ ਨਾਲ ਸਹਿਮਤ ਸੀ। ਨਹੀਂ ਤਾਂ ਉਸ ਵੇਲੇ ਮੇਰੇ ਸੰਪਰਕ 'ਚ ਇੱਕ ਕੁੜੀ ਸੀ ਜੋ ਹਮੇਸ਼ਾ ਵਿਆਹ ਕਰਾਉਣ ਲਈ ਜ਼ੋਰ ਪਾਉਂਦੀ ਰਹਿੰਦੀ, ਜੋ ਮੇਰੇ ਪਾਸਪੋਰਟ 'ਤੇ ਮੋਹਰ ਦਾ ਜ਼ਰੀਆ ਬਣ ਸਕਦੀ ਸੀ। ਪਰ ਮੈਂ ਉਹਦੇ ਬਾਰੇ ਕਦੇ ਸੋਚਿਆ ਹੀ ਨਹੀਂ ਸੀ ਕਿ ਉਹ ਉਸ ਤੋਂ ਇਹ ਮਕਸਦ ਪੂਰਾ ਕਰਾਂ। ਮੈਂ ਜੈਨ ਪਰਿਵਾਰ ਨਾਲ ਸੰਬੰਧਿਤ ਸੀ ਤੇ ਜੈਨ ਪਰਿਵਾਰ ਵਿੱਚ ਹੀ ਵਿਆਹ ਕਰਾਉਣ ਦਾ ਮੇਰਾ ਫੈਸਲਾ, ਭਾਵੇਂ ਇਹਦੇ ਬਦਲੇ ਮੈਨੂੰ ਹਿੰਦੁਸਤਾਨ ਵਾਪਸ ਹੀ ਕਿਉਂ ਨਾ ਮੁੜਨਾ ਪਵੇ। ਸੋ ਮੇਰਾ ਮਸਲਾ ਸੀ ਕਿ ਇੱਥੇ ਪੱਕੇ ਹੋਣ ਦਾ। ਪੱਕੇ ਹੋਣ ਦਾ ਸਾਧਨ ਸੀ ਵਿਆਹ, ਤੇ ਵਿਆਹ ਵੀ ਖਾਨਦਾਨੀ ਜੈਨੀ ਕੁੜੀ ਨਾਲ। ਮੈਂ ਇੱਥੇ ਤਲਾਸ਼ ਵਿੱਚ ਸੀ। ਉਹਨਾਂ ਦਿਨਾਂ 'ਚ ਇੰਗਲੈਂਡ ਵਿੱਚ ਸ਼ਾਇਦ ਹੀ ਕੋਈ ਜੈਨ ਪਰਿਵਾਰ ਹੋਵੇ। ਜੇ ਹੋਵੇ ਵੀ ਤਾਂ ਇਹ ਜ਼ਰੂਰੀ ਨਹੀਂ ਸੀ ਕਿ ਮੇਰਾ ਹੀ ਇੰਤਜ਼ਾਰ ਕਰ ਰਹੀ ਹੋਊ। ਮੈਂ ਆਸਵੰਦ ਤਾਂ ਸੀ, ਪਰ ਇਹ ਗੱਲ ਅਸੰਭਵ ਜਾਪਦੀ ਸੀ। ਇੱਕ ਹਫ਼ਤੇ ਮੇਰੀ ਸਵੇਰ ਦੀ ਡਿਊਟੀ ਸੀ। ਇਹ ਸਭ ਤੋਂ ਪਹਿਲੀ ਬੱਸ ਦਾ ਟਾਈਮ ਸੀ ਜੋ ਕਿ ਪੰਜ ਵਜੇ ਗੈਰੇਜ ਵਿੱਚੋਂ ਤੁਰਦੀ। ਹੈਨਲੇ ਰਾਊਂਡ ਅਬਾਊਟ ਤੋਂ ਨਾਟੋ ਜਿਹੇ ਕੱਦ ਦੀ ਇੱਕ ਕੁੜੀ ਚੜ੍ਹੀ। ਸ਼ਾਇਦ ਇਟਾਲੀਅਨ ਸੀ ਜਾਂ ਫਿਰ ਗ੍ਰੀਕ। ਉਹਦੇ ਬੱਸ ਵਿੱਚ ਚੜ੍ਹਦਿਆਂ ਹੀ ਮੈਂ ਉਪਰਾਚਕ ਮੁਸਕਰਾਹਟ ਉਹਦੇ ਵੱਲ ਛੱਡੀ ਤੇ ਉਸ ਨੇ ਵੀ ਜਵਾਬੀ ਮੁਸਕਰਾਹਟ ਦਿੱਤੀ ਸੀ। ਮੈਂ ਉਹਨੂੰ ਟਿਕਟ ਦਿੰਦਿਆਂ ਅੰਗਰੇਜ਼ੀ 'ਚ ਕਿਹਾ, ਲੱਗਦਾ ਅੱਜ ਮੌਸਮ ਠੀਕ ਹੋਵੇਗਾ, ਕਿੰਨੇ ਦਿਨ ਹੋ ਗਏ ਮੀਂਹ ਪੈਂਦੇ ਨੂੰ। ਜੇ ਠੀਕ ਹੋਵੇ ਤਾਂ ਚੰਗੀ ਗੱਲ ਆ, ਇਸ ਮਹੀਨੇ ਤਾਂ ਧੁੱਪ ਹੋਣੀ ਚਾਹੀਦੀ ਆ। ਮੈਂ ਉਸ ਦੇ ਵੱਲ ਹੈਰਾਨੀ ਨਾਲ ਦੇਖਿਆ, ਕਿਉਂਕਿ ਉਹਨੇ ਮੈਨੂੰ ਜਵਾਬ ਪੰਜਾਬੀ 'ਚ ਦਿੱਤਾ ਸੀ। ਮੈਂ ਤਾਂ ਤੁਹਾਨੂੰ ਗੋਰੀ ਕੁੜੀ ਸਮਝਦਾ ਰਿਹਾ, ਤੁਹਾਨੂੰ ਕਿੱਦਾਂ ਪਤਾ ਚੱਲਿਆ ਕਿ ਮੈਂ ਪੰਜਾਬੀ ਹਾਂ? ਮੈਂ ਉਹਦੇ ਕੋਲ ਬਹਿ ਗਿਆ, ਕਿਉਂਕਿ ਬੱਸ ਵਿੱਚ ਹੋਰ ਕੋਈ ਟਿਕਟ ਲੈਣ ਵਾਲੀ ਸਵਾਰੀ ਨਹੀਂ ਸੀ ਨਾ। ਉਵੇਂ ਵੀ ਸਵੇਰ ਦਾ ਪਹਿਲਾ ਟਾਈਮ ਸੀ ਤੇ ਬੱਸ ਖਾਲੀ ਜਿਹੀ ਸੀ। ਮੈਂ ਉਹਦਾ ਜਵਾਬ ਉਡੀਕੇ ਬਿਨਾਂ ਹੀ ਕਿਹਾ, ਪਰ ਮੈਂ ਤਾਂ ਤੁਹਾਨੂੰ ਅੱਜ ਪਹਿਲੀ ਵਾਰੀ ਦੇਖਿਆ, ਕਿੱਥੇ ਕੰਮ ਕਰਦੇ ਹੋ? ਮੈਂ ਤੁਹਾਡੇ ਕੋਲੋਂ ਹੀ ਕਈ ਵਾਰੀ ਟਿਕਟ ਲਈ ਆ। ਕੰਮ ਮੈਂ ਬਲੈਕ ਡੈਕਰ 'ਚ ਕਰਦੀ ਹਾਂ। ਉਹਨੇ ਏਅਰਪੋਰਟ ਦੇ ਨਾਲ ਵਾਲੀ ਫੈਕਟਰੀ ਦਾ ਨਾਮ ਲਿਆ। ਮੈਨੂੰ ਪਤਾ ਸੀ ਕਿ ਉਹਨਾਂ ਦਿਨਾਂ 'ਚ ਉੱਥੇ ਅੱਠ ਵਜੇ ਸ਼ਿਫਟ ਸ਼ੁਰੂ ਹੋਇਆ ਕਰਦੀ ਆ। ਮੈਂ ਉਹਨੂੰ ਪੁੱਛ ਹੀ ਲਿਆ, ਓਵਰਟਾਈਮ ਕਰਨ ਜਾ ਰਹੇ ਹੋ ਲੱਗਦਾ? ਹਾਂ, ਦੋ ਘੰਟੇ ਸਵੇਰ ਨੂੰ ਓਵਰਟਾਈਮ ਕਦੇ-ਕਦੇ ਮਿਲ ਜਾਂਦਾ। ਕਿੰਨੇ ਵਜੇ ਛੁੱਟੀ ਹੁੰਦੀ ਹੈ? ਪੰਜ ਵਜੇ। ਤਨਖਾਹ ਤਾਂ ਚੰਗੀ ਆ?
ਮਾੜੀ ਨਹੀਂ, ਕੰਮ ਭਾਰਾ ਤਾਂ ਨਹੀਂ? ਉਹ ਜਵਾਬ ਦਿੰਦੀ ਇਸ ਤੋਂ ਪਹਿਲਾਂ ਡਰਾਈਵਰ ਨੇ ਬ੍ਰੇਕ ਲਾ ਦਿੱਤੀ ਤੇ ਉਹਦਾ ਬੱਸ ਸਟਾਪ ਆ ਗਿਆ। ਉਹਨੇ ਜਲਦੀ ਨਾਲ ਬੱਸ 'ਚੋਂ ਉਤਰਦਿਆਂ ਕਿਹਾ, "Okay, bye bye, see you." ਮੈਂ ਉਹਨੂੰ ਬਾਏ ਬਾਏ ਕਹਿ ਕੇ ਆਪਣੇ ਕੰਮ 'ਚ ਫੇਰ ਮਸ਼ਰੂਫ ਹੋ ਗਿਆ। ਉਸ ਕੁੜੀ ਬਾਰੇ ਮੈਨੂੰ ਕੋਈ ਖਾਸ ਉਤੇਜਨਾ ਨਹੀਂ ਸੀ ਮਹਿਸੂਸ ਹੋਈ, ਜਿਵੇਂ ਕਿ ਆਮ ਕਰਕੇ ਕੁੜੀਆਂ ਦੇ ਮਾਮਲੇ 'ਚ ਹੋ ਜਾਇਆ ਕਰਦੀ ਆ। ਸ਼ਾਇਦ ਇਸੇ ਕਰਕੇ ਉਹਨਾਂ ਦਿਨਾਂ 'ਚ ਮੇਰੇ ਸੰਪਰਕ 'ਚ ਇੱਕ ਨਵੀਂ ਗਰਲਫਰੈਂਡ ਆਈ ਸੀ। ਹਾਲੇ ਜ਼ਿਹਨ ਵਿੱਚ ਉਹਦਾ ਜਾਦੂ ਸੀ। ਤਿੰਨ ਕੁ ਦਿਨ ਬਾਅਦ ਉਹ ਮੈਨੂੰ ਫੇਰ ਪਹਿਲੀ ਬੱਸ ਵਿੱਚ ਮਿਲੀ। ਮੈਂ ਉਹਨੂੰ ਦੂਰੋਂ ਹੀ ਮੁਸਕਰਾਹਟ ਦੇ ਕੇ ਪੁੱਛਿਆ, "ਅੱਜ ਫੇਰ ਓਵਰ ਟਾਈਮ? ਤੁਹਾਨੂੰ ਹਾਲੇ ਵੀ ਯਾਦ ਆ?" "ਹੋਰ ਕੀ ਨਾ ਵੀ, ਤੁਹਾਡੇ ਖੂਬਸੂਰਤ ਚਿਹਰੇ ਨੂੰ ਇੰਨੀ ਛੇਤੀ ਕਿਵੇਂ ਭੁੱਲਾਂ? ਨਾਲੇ ਤੁਹਾਡੇ ਵਰਗੀਆਂ ਸੋਹਣੀਆਂ ਕੁੜੀਆਂ ਆਮ ਥੋੜ੍ਹੀ ਦਿਸਦੀਆਂ ਨੇ, ਕਿੰਨਾ ਕਿੰਨਾ ਚਿਰ ਅੱਖਾਂ ਤਰਸ ਜਾਂਦੀਆਂ ਨੇ।" ਮੈਂ ਉਹਨੂੰ ਅੰਗਰੇਜ਼ੀ 'ਚ ਕਿਹਾ। ਅੰਗਰੇਜ਼ੀ ਦਾ ਇਹੋ ਫਾਇਦਾ ਹੈ ਕਿ ਚੁੱਭਵੀਂ ਗੱਲ ਨੂੰ ਅੰਗਰੇਜ਼ੀ 'ਚ ਕਹੋ ਤੇ ਉਹਦੀ ਚੋਭ ਘਟ ਜਾਂਦੀ ਆ। ਜੇ ਕੁਛ ਮੈਂ ਉਸ ਨੂੰ ਕਿਹਾ ਸੀ, ਇਹ ਕਿਸੇ ਦੇਸੀ ਕੁੜੀ ਨੂੰ ਕਹੀਏ ਤਾਂ ਸੰਭਵ ਹੈ ਕਿ ਅੱਗੋਂ ਗਾਲ੍ਹਾਂ ਹੀ ਪੈਣਗੀਆਂ। ਜੇ ਤੁਸੀਂ ਇਹ ਗੱਲ ਕਿਸੇ ਗੋਰੀ ਕੁੜੀ ਨੂੰ ਕਹੋਗੇ ਤਾਂ ਸੱਭੇ ਕਖਵਾਓਗੇ। ਮੇਰੀ ਗੱਲ ਤੇ ਉਹ ਸ਼ਰਮਾ ਗਈ। ਮੈਂ ਫਿਰ ਅੰਗਰੇਜ਼ੀ 'ਚ ਪੁੱਛਿਆ, "ਵਿਆਹੇ ਹੋਏ ਹੋ ਤੁਸੀਂ?" "ਨਹੀਂ।" "ਕੀ ਨਾਮ ਹੈ ਤੁਹਾਡਾ?" "ਮਨੀਸ਼ਾ ਜੈਨ।" ਮਨੀਸ਼ਾ ਜੈਨ? ਜੈਨ ਸ਼ਬਦ ਸੁਣ ਕੇ ਜਿਵੇਂ ਮੇਰੀ ਹੈਰਾਨੀ ਦੀਆਂ ਹੱਦਾਂ ਟੱਪ ਗਈਆਂ ਹੋਣ। ਮੈਨੂੰ ਹੈਰਾਨ ਦੇਖ ਕੇ ਉਹ ਬੋਲੀ, "ਕਿਉਂ, ਮੇਰਾ ਨਾਮ ਚੰਗਾ ਨਹੀਂ ਲੱਗਿਆ?" "ਉਹ ਨਹੀਂ ਨਹੀਂ, ਇਹ ਗੱਲ ਨਹੀਂ, ਅਸਲ 'ਚ ਮੈਂ ਵੀ ਜੈਨ ਹਾਂ।" "ਰੀਅਲੀ? ਅਸੀਂ ਤਾਂ ਸੋਚਿਆ ਸੀ ਅਸੀਂ ਜੈਨ ਹਾਂ ਇਸ ਇਲਾਕੇ 'ਚ।" ਉਹ ਮੈਨੂੰ ਲੱਗਿਆ ਜਿਵੇਂ ਕਿਸੇ ਨੇ ਉਂਗਲ ਲਾ ਕੇ ਇੱਕ ਜਗ੍ਹਾ ਲੈ ਕੇ ਖੜ੍ਹਾ ਕੀਤਾ ਹੋਵੇ ਤੇ ਕਿਹਾ ਹੋਵੇ, ਆਹ ਰਸਤਾ ਹੈ ਤੇਰੀ ਮੰਜ਼ਿਲ ਦਾ। ਮੇਰੇ ਮਨ ਨੇ ਉਸੇ ਵੇਲੇ ਕੁਝ ਫੈਸਲੇ ਕਰ ਲਏ ਸੀ। ਉਹਦੇ ਨਾਲ ਕੁਝ ਗੱਲਾਂ ਕਰਕੇ ਮੈਂ ਅਗਲੀ ਸ਼ਾਮ ਉਹਦੇ ਨਾਲ ਚਾਹ ਦਾ ਕੱਪ ਪੀਣ ਦਾ ਵਾਅਦਾ ਕਰ ਲਿਆ। ਰਾਤ ਮੇਰੀ ਬੜੀ ਮੁਸ਼ਕਲ ਨਾਲ ਬੀਤੀ ਸੀ। ਇਸ ਬਣ ਰਹੇ ਸਬੰਧ ਨੂੰ ਵਿਆਹ ਤੱਕ ਪਹੁੰਚਾਉਣ ਲਈ ਮੈਂ ਤਰ੍ਹਾਂ-ਤਰ੍ਹਾਂ ਦੇ ਮਨਸੂਬੇ ਘੜਦਾ ਰਿਹਾ। ਦੂਜੇ ਦਿਨ ਕੰਮ ਤੋਂ ਮੈਂ ਕੁਝ ਜਲਦੀ ਆ ਗਿਆ। ਕਿਸੇ ਕੋਲੋਂ ਕਾਰ ਉਧਾਰੀ ਮੰਗੀ ਤੇ ਸੂਟ ਬੂਟ ਪਾ ਕੇ ਪੰਜ ਵਜੇ ਮਨੀਸ਼ਾ ਦੇ ਕੰਮ ਦੇ ਬਾਹਰ ਇੰਤਜ਼ਾਰ ਕਰ ਰਿਹਾ ਸੀ। ਹੋਰਾਂ ਕਾਮਾ ਔਰਤਾਂ ਨਾਲ ਉਹ ਵੀ ਬਾਹਰ ਨਿਕਲੀ। ਮੈਂ ਹਾਰਨ ਵਜਾ ਕੇ ਉਹਦਾ ਧਿਆਨ ਖਿੱਚਣਾ ਚਾਹਿਆ, ਪਰ ਉਹ ਮੈਨੂੰ ਸ਼ਾਇਦ ਬੱਸ ਸਟਾਪ 'ਤੇ ਲੱਭ ਰਹੀ ਸੀ। ਜਦੋਂ ਉਸਨੇ ਮੈਨੂੰ ਕਾਰ 'ਚ ਬੈਠਿਆਂ ਦੇਖਿਆ ਤਾਂ ਮੁਸਕਰਾਉਂਦੀ ਹੋਈ ਮੇਰੇ ਵੱਲ ਆਈ। ਇਹ ਮੇਰੇ ਸੁਪਨੇ ਦੀ ਪਹਿਲੀ ਪੂਰਤੀ ਸੀ। ਮੈਂ ਉਹਨੂੰ ਇਸ ਤਰ੍ਹਾਂ ਹੀ ਮੁਸਕਰਾਉਂਦੇ ਹੋਏ ਤੱਕਣਾ ਚਾਹੁੰਦਾ ਸੀ। ਉਹ ਕਾਰ 'ਚ ਮੇਰੇ ਬਰਾਬਰ ਦੀ ਸੀਟ 'ਤੇ ਆ ਕੇ ਬਹਿ ਗਈ ਤੇ ਬੋਲੀ, "ਮੈਂ ਤਾਂ ਸੋਚਿਆ ਸੀ ਸ਼ਾਇਦ ਬੱਸਾਂ ਵਾਲਿਆਂ ਨੂੰ ਕਾਰਾਂ ਦੀ ਜ਼ਰੂਰਤ ਨਹੀਂ ਪੈਂਦੀ।" "ਗੱਲ ਤਾਂ ਸ਼ਾਇਦ ਤੁਹਾਡੀ ਠੀਕ ਹੈ ਮਨੀਸ਼ਾ ਜੀ, ਪਰ ਕਿਸੇ ਕੁੜੀ ਨੂੰ ਪਹਿਲੀ ਵਾਰ ਟਾਈਮ ਦਿੱਤਾ ਸੀ ਤੇ ਜ਼ਰਾ ਰੋਅਬ ਪਾਉਣ ਲਈ ਕਿਸੇ ਦੋਸਤ ਦੀ ਮਿੰਨਤ ਕਰਕੇ ਕਾਰ ਲੈ ਕੇ ਆਇਆ।" ਮੈਂ ਕਾਰ ਬਾਰੇ ਸੱਚ ਬੋਲਤਾ। ਕਈ ਵਾਰ ਅਜਿਹਾ ਸੱਚ ਤੁਹਾਡੀ ਸ਼ਖਸੀਅਤ ਨੂੰ ਉਭਾਰ ਦਿੰਦਾ। ਫਿਰ ਉਹ ਵੀ ਕਾਮਾ ਸ਼੍ਰੇਣੀ ਨਾਲ ਹੀ ਤਾਂ ਸੰਬੰਧ ਰੱਖਦੀ ਸੀ, ਜਿੱਥੇ ਦਿਖਾਵੇ ਤੋਂ ਬਿਨਾਂ ਵੀ ਸਰ ਸਕਦਾ ਸੀ। ਮੈਂ ਫਿਰ ਕਿਹਾ, "ਕਿੱਧਰ ਚੱਲੀਏ?" "ਕਿਤੇ ਵੀ, ਬਾਹਰ ਚਾਹ ਦਾ ਕੱਪ ਹੀ ਪੀਣਾ।" "ਕਿਤੇ ਦੂਰ ਚੱਲੀਏ, ਲੰਡਨ ਤੋਂ ਜ਼ਰਾ ਬਾਹਰ ਵੱਲ, ਫਿਰ ਲੰਡਨ ਦੇ ਵਿੱਚ ਨੂੰ।"
ਨਹੀਂ, ਐਡੀ ਦੂਰ ਨਹੀਂ, ਫੇਰ ਕਦੇ ਸਹੀ। ਅੱਜ ਮੈਂ ਘਰ ਨਹੀਂ ਦੱਸਿਆ ਹੋਇਆ, ਨਾਲੇ ਕੱਲ੍ਹ ਨੂੰ ਕੰਮ 'ਤੇ ਵੀ ਜਾਣਾ। ਅਸੀਂ ਥੋੜ੍ਹੀ ਦੂਰ ਇੱਕ ਵੀਪੀ ਵਿੱਚ ਬੈਠ ਗਏ ਤੇ ਇੱਧਰ-ਉੱਧਰ ਦੀਆਂ ਗੱਲਾਂ ਤੋਂ ਬਾਅਦ ਮੈਂ ਆਪਣੇ ਕੰਮ ਦੀਆਂ ਗੱਲਾਂ ਵੱਲ ਆ ਗਿਆ। ਮੈਂ ਉਹਦੇ ਘਰ ਬਾਰੇ ਪੂਰੀ ਜਾਣਕਾਰੀ ਪ੍ਰਾਪਤ ਕਰਨ ਦਾ ਯਤਨ ਕੀਤਾ। ਉਹ ਦੋ ਭੈਣਾਂ ਇੱਕ ਭਰਾ ਨੇ। ਉਹ ਸਭ ਤੋਂ ਛੋਟੀ ਆ, ਵੱਡੇ ਭੈਣ ਭਰਾ ਵਿਆਹੇ ਹੋਏ ਨੇ। ਉਹਦੇ ਡੈਡੀ ਇੰਡੀਆ ਵਿੱਚ ਪ੍ਰੋਫੈਸਰ ਹੋਇਆ ਕਰਦੇ ਸੀ, ਹੁਣ ਡਾਕਖਾਨੇ 'ਚ ਕੰਮ ਕਰਦੇ ਨੇ। ਉਹਨਾਂ ਨੂੰ ਚਾਰ ਕੁ ਸਾਲ ਇੰਗਲੈਂਡ ਆਇਆਂ ਨੂੰ ਹੋਏ ਨੇ। ਮੈਂ ਉਹਦੇ ਕੋਲੋਂ ਇੰਡੀਆ ਵਿੱਚ ਵੀ ਉਸ ਦੇ ਪਤੇ ਵਗੈਰਾ ਲੈ ਲਏ। ਮੇਰੇ ਕਾਫੀ ਸਾਰੇ ਸਵਾਲਾਂ ਤੋਂ ਬਾਅਦ ਉਹਨੇ ਸਵਾਲ ਕੀਤਾ, ਤੁਸੀਂ ਵਿਆਹੇ ਹੋਏ ਹੋ? ਨਹੀਂ ਨਹੀਂ, ਹਾਲੇ ਨਹੀਂ, ਕੋਈ ਜੈਨ ਕੁੜੀ ਮਿਲੀ ਨਹੀਂ। ਜੈਨ ਕੁੜੀ ਹੀ ਕਿਉਂ? ਕਿਉਂਕਿ ਮੇਰੇ ਘਰ ਦੇ ਕੱਟੜ ਜੈਨੀ ਹੋਣ ਕਰਕੇ ਜੈਨ ਬਰਾਦਰੀ ਤੋਂ ਬਾਹਰ ਮੇਰਾ ਵਿਆਹ ਨਹੀਂ ਕਰਵਾਉਣਗੇ। ਤੁਸੀਂ ਵੀ ਧਾਰਮਿਕ ਖਿਆਲਾਂ ਦੇ ਹੋ? ਹਾਂ, ਮੈਂ ਵੀ। ਤੁਹਾਡੇ ਘਰ 'ਚ ਕੌਣ-ਕੌਣ ਨੇ? ਮੈਂ ਇਕੱਲਾ ਹੀ ਹਾਂ। ਮੇਰੇ ਡੈਡੀ ਨੂੰ ਇੰਗਲੈਂਡ 'ਚ ਮੇਚ ਨਹੀਂ ਆਇਆ ਤੇ ਸਾਨੂੰ ਲੈ ਕੇ ਵਾਪਸ ਚਲੇ ਗਏ ਸੀ, ਪਰ ਮੈਨੂੰ ਇੰਡੀਆ ਠੀਕ ਨਹੀਂ ਬੈਠਿਆ ਸੀ। ਮੈਂ ਫਿਰ ਮੁੜ ਆਇਆ ਤੇ ਇੱਥੇ ਹੀ ਬੇਸਲਡੀਨ ਰੋਡ 'ਤੇ ਕਿਰਾਏ 'ਤੇ ਰਹਿਣਾ। ਜੋ ਕਹਾਣੀ ਮੈਂ ਆਪਣੇ ਬਾਰੇ ਘੜੀ ਸੀ, ਉਸ ਨੂੰ ਮੈਂ ਹੋਰ ਮੁਤਾਖਰ ਕਰ ਦਿੱਤਾ। ਉਹ ਇਸੇ ਜਵਾਬ ਨਾਲ ਹੀ ਚੁੱਪ ਕਰ ਗਈ। ਸ਼ਾਇਦ ਇਹ ਤਸੱਲੀ ਬਖਸ਼ ਸੀ ਕਿ ਕੋਈ ਹੋਰ ਗੱਲ ਸ਼ੁਰੂ ਕਰ ਲੇ। ਅਸੀਂ ਲਗਭਗ ਇੱਕ ਘੰਟਾ ਉੱਥੇ ਬੈਠੇ ਰਹੇ, ਕਈ ਤਰ੍ਹਾਂ ਦੀਆਂ ਗੱਲਾਂ ਕਰਦੇ ਰਹੇ। ਮੈਂ ਉਹਨੂੰ ਕੁਝ ਘਸੇ ਪਿਟੇ ਮਜ਼ਾਕ ਵੀ ਸੁਣਾਏ। ਉਹਨੇ ਵੀ ਆਪਣੇ ਵੱਲੋਂ ਕੁਝ ਹੈਰਾਨਕੁਨ ਗੱਲਾਂ ਸੁਣਾਈਆਂ। ਕੁਝ ਦੇਰ ਬਾਅਦ ਜਦੋਂ ਉੱਠ ਕੇ ਤੁਰਨ ਲੱਗੀ ਤਾਂ ਮੈਂ ਪੁੱਛਿਆ, ਫਿਰ ਵੀਕਐਂਡ ਦਾ ਕੀ ਪ੍ਰੋਗਰਾਮ ਆ? ਚੱਲੀਏ ਕਿਸੇ ਪਾਸੇ? ਚਲੋ, ਮੈਨੂੰ ਕੋਈ ਮਾਈਂਡ ਨਹੀਂ। ਚਲੋ, ਪਰ ਕਿੱਧਰ ਚੱਲਾਂਗੇ? ਜਿੱਦਾਂ ਮੈਂ ਕਿਹਾ ਸੀ, ਕਿਤੇ ਲੰਡਨ ਤੋਂ ਦੂਰ ਜਾਂ ਲੰਡਨ ਦੇ ਵਿੱਚ ਨੂੰ। ਠੀਕ ਆ, ਸ਼ਨੀਚਰਵਾਰ ਨੂੰ ਜਾਂ ਐਤਵਾਰ ਨੂੰ? ਐਤਵਾਰ ਨੂੰ ਮੈਂ ਕੰਮ 'ਤੇ ਜਾਣਾ, ਸ਼ਨੀਚਰਵਾਰ ਠੀਕ ਰਹੂ। ਠੀਕ ਆ, ਪਰ ਤੁਹਾਡੇ ਘਰ ਦੇ ਮਾਈਂਡ ਤਾਂ ਨਹੀਂ ਕਰਨਗੇ? ਨਹੀਂ, ਮੇਰੇ ਡੈਡੀ ਤਾਂ ਬਹੁਤ ਐਡਵਾਂਸ ਖਿਆਲਾਂ ਦੇ ਨੇ। ਤੇ ਫਿਰ ਤਾਂ ਇੰਗਲੈਂਡ ਹੈ ਨਾ। ਪਰ ਮੇਰੇ ਕੋਲ ਕਾਰ ਨਹੀਂ ਹੈਗੀ। ਫਿਰ ਆਪਾਂ ਲੰਡਨ ਚਲੇ ਚੱਲਾਂਗੇ ਅੰਡਰਗਰਾਊਂਡ 'ਤੇ। ਮੈਂ ਮੰਜ਼ਿਲ ਵੱਲ ਕਦਮ ਬਕਦਮ ਵਧਾ ਰਿਹਾ ਸੀ। ਸਿਰਫ ਇੱਕ ਗੱਲ ਸੀ ਜੋ ਮੈਨੂੰ ਇੱਕ ਛਿਣ ਤੱਕ ਖਟਕੀ, ਉਹ ਸੀ ਕਿ ਉਹਦੇ ਵਰਤਾਅ ਵਿੱਚ ਖੁੱਲ੍ਹਾਪਨ। ਪਰ ਉਸੇ ਵੇਲੇ ਇਸ ਗੱਲ ਦੇ ਹੱਕ 'ਚ ਇਹ ਨੁਕਤਾ ਸਾਹਮਣੇ ਆ ਖੜ੍ਹਿਆ ਕਿ ਇਹ ਇੰਗਲੈਂਡ ਹੈ, ਫਿਰ ਇਹ ਕੋਈ ਖੁੱਲ੍ਹ ਹੈ? ਇਸ ਸਮਾਜ ਵਿੱਚ ਤਾਂ ਵੱਡੀਆਂ ਵੱਡੀਆਂ ਖੁੱਲ੍ਹਾਂ ਨੇ। ਫਿਰ ਐਨੀ ਕੁ ਗੱਲ ਤਾਂ ਇੰਡੀਆ 'ਚ ਆਮ ਆ। ਅਗਲੇ ਸ਼ਨੀਚਰਵਾਰ ਅਸੀਂ ਹੰਸਲੋ ਵੈਸਟ 'ਤੇ ਮਿਲਣ ਦਾ ਵਾਅਦਾ ਕੀਤਾ। ਫਿਰ ਮੈਂ ਉਹਦੇ ਘਰ ਦੇ ਅੱਗੇ ਉਤਾਰ ਦਿੱਤਾ। ਮੈਂ ਕਮਰੇ ਵਿੱਚ ਪੁੱਜ ਕੇ ਸਭ ਤੋਂ ਪਹਿਲਾਂ ਘਰ ਚਿੱਠੀ ਲਿਖੀ, ਜਿਹਦੇ ਵਿੱਚ ਮੈਂ ਮਨੀਸ਼ਾ ਬਾਰੇ ਪੂਰੀ ਤਫਸੀਲ ਨਾਲ ਲਿਖਿਆ ਸੀ ਤੇ ਇੰਡੀਆ ਵਿੱਚ ਉਹਦੇ ਖਾਨਦਾਨ ਦਾ ਪਤਾ ਵੀ ਦਿੱਤਾ ਜੋ ਪੁੱਛ ਪੜਤਾਲ ਕੀਤੀ ਜਾ ਸਕੇ। ਮੈਂ ਨਹੀਂ ਸੀ ਚਾਹੁੰਦਾ ਕਿ ਪਿਤਾ ਜੀ ਦੀਆਂ ਨਜ਼ਰਾਂ 'ਚ ਮੇਰੀ ਕੋਈ ਕਦਰ ਘਟੇ। ਮੈਂ ਉਹਨਾਂ ਦੇ ਵਿਚਾਰਾਂ ਤੇ ਆਸ਼ਾਵਾਂ 'ਚ ਪੂਰਾ ਉਤਰਨਾ ਚਾਹੁੰਦਾ ਸੀ।
ਪਿਛਲੀ ਚਿੱਠੀ 'ਚ ਵੀ ਉਹਨਾਂ ਨੇ ਲਿਖਿਆ ਸੀ, ਕਾਕਾ ਤੂੰ ਇਹਨਾਂ ਸਭ ਤੋਂ ਵੱਡਾ ਏਂ, ਸਭ ਦਾ ਮੋਹਰੀ ਏਂ, ਰੇਲ ਡੱਬਿਆਂ ਦੇ ਇੰਜਣ ਦੀ ਤਰ੍ਹਾਂ। ਜੇ ਤੂੰ ਗਲਤ ਹੋ ਗਿਆ ਤਾਂ ਇਹ ਵੀ ਗਲਤ ਜਾ ਸਕਦੇ ਨੇ। ਇਸ ਲਈ ਖਾਨਦਾਨ ਦੀ ਮਰਿਆਦਾ 'ਤੇ ਧਿਆਨ ਰੱਖੀਂ। ਕੋਈ ਅਜਿਹਾ ਕੰਮ ਨਾ ਕਰੀਂ ਜਿਹਦੇ ਨਾਲ ਬਰਾਦਰੀ 'ਚ ਸਿਰਨੇਵਾਂ ਹੋਵੇ। ਮਨੀਸ਼ਾ ਤਕਰੀਬਨ ਮਿੱਥੇ ਵਕਤ 'ਤੇ ਪੁੱਜ ਗਈ। ਅਸੀਂ ਇੱਕ ਦੂਜੇ ਦੇ ਨੇੜੇ ਆਉਣ ਦਾ ਇੱਕ ਹੋਰ ਸਫ਼ਰ ਤੈਅ ਕਰ ਲਿਆ। ਮੁਤਾਬਿਕ ਕਰਨ ਸਮੇਂ ਤੁਸੀਂ ਤੋਂ ਤੂੰ ਤੱਕ ਪੁੱਜ ਗਏ ਸੀ ਅਸੀਂ। ਅਸੀਂ ਪਹਿਲਾਂ ਹਾਈਡ ਪਾਰਕ ਗਏ, ਘਾਹ 'ਤੇ ਘੁੰਮੇ, ਬੋਟਿੰਗ ਕੀਤੀ, ਤੁਰਦੇ ਫਿਰਦੇ ਬਕਿੰਘਮ ਪੈਲੇਸ ਕੋਲੋਂ ਦੀ ਹੋ ਕੇ ਟਰਾਫਾਲਗਰ ਸਕੁਏਅਰ ਆ ਗਏ ਤੇ ਫਿਰ ਪਿਕਾਡਲੀ। ਪਿਕਾਡਲੀ ਆ ਕੇ ਹੀ ਅਸੀਂ ਕੌਫੀ ਪੀਤੀ ਤੇ ਇੱਥੇ ਮੈਂ ਵਿਆਹ ਦੀ ਪੇਸ਼ਕਸ਼ ਉਹਦੇ ਸਾਹਮਣੇ ਰੱਖੀ। ਮਨੀਸ਼ਾ, ਮੇਰੇ ਨਾਲ ਵਿਆਹ ਕਰਾਏਂਗੀ? ਕਹਿੰਦੇ ਹੀ ਮੈਂ ਉਹਦਾ ਹੱਥ ਫੜ ਲਿਆ। ਉਹ ਗੰਭੀਰ ਹੋ ਗਈ ਸੀ, ਪਰ ਉਹਦਾ ਚਿਹਰਾ ਦੱਸਦਾ ਸੀ ਕਿ ਉਸ ਨੇ ਵੀ ਇਸ ਮਾਮਲੇ 'ਤੇ ਪਹਿਲਾਂ ਕੁਝ ਸੋਚਿਆ ਹੋਇਆ ਜ਼ਰੂਰ ਸੀ। ਮੇਰੀ ਗੱਲ ਦਾ ਉਹਨੇ ਕੋਈ ਜਵਾਬ ਨਾ ਦਿੱਤਾ। ਕਿਉਂ ਮਨੀਸ਼ਾ, ਚੁੱਪ ਕਿਉਂ ਹੋ ਗਈ? ਮੈਨੂੰ ਲਾਈਕ ਨਹੀਂ ਕਰਦੀ? ਲਾਈਕ ਤਾਂ ਮੈਂ ਤੁਹਾਨੂੰ ਬਹੁਤ ਕਰਦੀ ਹਾਂ, ਪਰ ਵਿਆਹ ਬਾਰੇ ਪਹਿਲਾਂ ਚੰਗੀ ਤਰ੍ਹਾਂ ਸੋਚ ਲੈ, ਘਰਦਿਆਂ ਨੂੰ ਪੁੱਛ ਲੈ, ਫੇਰ ਗੱਲ ਕਰੀਂ। ਜੇ ਤੂੰ ਮੈਨੂੰ ਲਾਈਕ ਕਰਦੀ ਐ, ਮੇਰੇ ਨਾਲ ਵਿਆਹ ਕਰਾਉਣ ਨੂੰ ਤਿਆਰ ਆ, ਤਾਂ ਤੂੰ ਆਪਣੇ ਵੱਲੋਂ ਹਾਂ ਕਰ ਦੇ। ਘਰਦਿਆਂ ਨੂੰ ਪੁੱਛ ਪੁਛਾਈ ਤਾਂ ਬਾਅਦ ਦੀ ਗੱਲ ਆ। ਮੇਰੇ ਵੱਲੋਂ ਤਾਂ ਹਾਂ ਐ, ਪਰ ਤੂੰ ਹਾਂ ਸੋਚ ਸਮਝ ਕੇ ਕਰੀਂ ਤੇ ਘਰ ਵਾਲਿਆਂ ਦਾ ਵਿੱਚ ਹੋਣਾ ਬਹੁਤ ਜ਼ਰੂਰੀ ਆ। ਨਾਲੇ ਦੂਜੀ ਮੁਲਾਕਾਤ ਹੈ ਇਹ ਆਪਣੀ ਹਜੇ। ਮੈਂ ਤਾਂ ਆਪਣੇ ਘਰਦਿਆਂ ਨੂੰ ਚਿੱਠੀ ਲਿਖਤੀ, ਤੂੰ ਆਪਣੇ ਘਰਦਿਆਂ ਨੂੰ ਪੁੱਛ ਲਾ, ਫਿਰ ਮੁਲਾਕਾਤਾਂ ਤਾਂ ਹੋਰ ਵੀ ਹੁੰਦੀਆਂ ਰਹਿਣਗੀਆਂ। ਮੇਰੇ ਘਰ ਦੇ ਤਾਂ ਮੰਨ ਜਾਣਗੇ, ਉਹ ਮੇਰੀ ਗੱਲ ਨਹੀਂ ਟਾਲਦੇ। ਇਹ ਤੋਂ ਬਾਅਦ ਸਾਡੀ ਦੋਸਤੀ ਨੂੰ ਮੁਹੱਬਤ ਕਹਿ ਲਿਆ ਜਾਵੇ ਤਾਂ ਗਲਤ ਨਹੀਂ ਹੋਵੇਗਾ। ਸਾਡੀ ਨੇੜਤਾ ਵਾਕਈ ਬਹੁਤ ਵੱਧ ਗਈ ਸੀ। ਅਸੀਂ ਅਕਸਰ ਮਿਲਦੇ ਰਹਿੰਦੇ, ਕਦੇ-ਕਦੇ ਉਹ ਮੇਰੇ ਕਮਰੇ 'ਚ ਵੀ ਆ ਜਾਇਆ ਕਰਦੀ। ਮੇਰੇ ਲਈ ਕੁਝ ਖਾਣ ਲਈ ਵੀ ਬਣਾ ਜਾਂਦੀ। ਮੈਂ ਹੋਰ ਸਭ ਕੁੜੀਆਂ ਨਾਲ ਆਪਣੇ ਤਾਅਲੁਕਾਤ ਬਿਲਕੁਲ ਖਤਮ ਕਰਤੇ ਸੀ। ਮੇਰੇ ਜ਼ਿਹਨ ਵਿੱਚ ਹੁਣ ਸਿਰਫ ਮਨੀਸ਼ਾ ਘੁੰਮਿਆ ਕਰਦੀ ਆ। ਦਿਨੋਂ ਦਿਨ ਮੈਨੂੰ ਉਹਦੇ ਨਾਲ ਲਗਾਵ ਵੱਧਦਾ ਜਾ ਰਿਹਾ। ਉਹ ਵੀ ਮੇਰੇ ਵੱਲ ਖਿੱਚੀ ਚਲੀ ਜਾਂਦੀ ਆ। ਕੁਝ ਦਿਨਾਂ ਬਾਅਦ ਹੀ ਪਿਤਾ ਜੀ ਦੀ ਚਿੱਠੀ ਆਈ। ਉਹਨਾਂ ਨੇ ਮਨੀਸ਼ਾ ਦਾ ਪੂਰਾ ਖਾਨਦਾਨ ਤੋਲ ਲਿਆ ਸੀ। ਮੈਨੂੰ ਹਰੀ ਝੰਡੀ ਦੇ ਦਿੱਤੀ। ਮੈਨੂੰ ਜਾਪ ਰਿਹਾ ਸੀ ਕਿ ਮੇਰੀ ਮੰਜ਼ਿਲ ਹੁਣ ਸਿਰਫ ਇੱਕ ਕਦਮ ਦੀ ਦੂਰੀ ਤੇ ਆ। ਉਹ ਕਦਮ ਸੀ ਮਨੀਸ਼ਾ ਦੇ ਡੈਡੀ ਨਾਲ ਗੱਲ ਕਰਨੀ। ਉਹ ਤੋਂ ਬਾਅਦ ਮੇਰੀ ਜਾਅਲੀ ਹੋਣ ਦੇ ਅਹਿਸਾਸ ਨੇ ਸਦਾ ਲਈ ਖਤਮ ਹੋ ਜਾਣਾ ਸੀ ਤੇ ਮੈਂ ਇੱਕ ਨਵੀਂ ਜ਼ਿੰਦਗੀ ਸ਼ੁਰੂ ਕਰਨੀ ਸੀ। ਮਨੀਸ਼ਾ ਨਾਲ ਰਲ ਕੇ ਘਰ ਬਣਾਉਣਾ ਸੀ, ਭਵਿੱਖ ਦੇ ਸੁਪਨੇ ਬੁਣਨੇ ਸੀ। ਇੱਕ ਦਿਨ ਮਨੀਸ਼ਾ ਨੂੰ ਮੈਂ ਦੱਸਿਆ, ਮਨੀਸ਼ਾ, ਮੇਰੇ ਘਰਦਿਆਂ ਨੇ ਤੈਨੂੰ ਪਸੰਦ ਕਰ ਲਿਆ, ਚਿੱਠੀ ਆਈ ਆ। ਮੇਰੇ ਘਰਦਿਆਂ ਨੇ ਵੀ ਤੈਨੂੰ ਪਸੰਦ ਕਰ ਰੱਖਿਆ, ਪਰ ਇਹ ਵਿਆਹ ਦਾ ਮਾਮਲਾ ਹੈ, ਕਾਹਲੀ ਕਰਨ ਦੀ ਲੋੜ ਨਹੀਂ। ਮੇਰਾ ਇੱਥੇ ਹੋਰ ਹੈ ਹੀ ਕੌਣ ਜੋ ਮੇਰੇ ਵੱਲੋਂ ਗੱਲ ਕਰੇਗਾ? ਮੈਨੂੰ ਖੁਦ ਹੀ ਤੇਰੇ ਡੈਡੀ ਨਾਲ ਗੱਲ ਕਰਨੀ ਪੈਣੀ ਆ। ਕਦੋਂ ਆਵਾਂ ਫਿਰ? ਕਦੇ ਵੀ ਆ ਜਾ। ਵੈਸੇ ਮੈਂ ਡੈਡੀ ਨੂੰ ਦੱਸਿਆ ਹੋਇਆ ਅਗਲੇ ਐਤਵਾਰ ਆ ਜੀਂ। ਐਤਵਾਰ ਮੇਰੇ ਲਈ ਬੜੀ ਮੁਸ਼ਕਿਲ ਨਾਲ ਆਇਆ। ਤਦ ਤੱਕ ਮੈਂ ਮਨੀਸ਼ਾ ਨੂੰ ਮਿਲਦਾ ਵੀ ਰਿਹਾ। ਉਹਦੇ ਕਹਿਣ ਮੁਤਾਬਕ ਡੈਡੀ ਬਿਲਕੁਲ ਤਿਆਰ ਸੀ।
ਮੈਂ ਤਾਂ ਹੁਣ ਸਿਰਫ ਰਸਮ ਹੀ ਪੂਰੀ ਕਰਨ ਜਾਣਾ ਸੀ। ਇਹ ਵੀ ਹੋ ਸਕਦਾ ਮੈਂ ਸਿਰਫ ਤਰੀਕ ਪੱਕੀ ਕਰਨ ਜਾਣਾ ਹੋਵੇ। ਮੈਂ ਕਈ ਤਰੀਕਾਂ ਮਨ ਵਿੱਚ ਸੋਚਦਾ ਰਹਿੰਦਾ, ਪਰ ਮੈਨੂੰ ਜਲਦੀ ਤੋਂ ਜਲਦੀ ਤਰੀਕ ਚਾਹੀਦੀ ਸੀ। ਪਹਿਲਾਂ ਕਦੇ ਵੀ ਮੈਨੂੰ ਆਪਣੇ ਜਾਅਲੀ ਆਵਾਸਨ ਇੰਨਾ ਭਾਰੂ ਨਹੀਂ ਸੀ ਲੱਗਿਆ ਜਿੰਨਾ ਹੁਣ ਮਹਿਸੂਸ ਹੋਇਆ ਕਰਦਾ ਸੀ। ਮੈਨੂੰ ਇਹ ਅਹਿਸਾਸ ਜੇਲ੍ਹ ਦੇ ਅਹਿਸਾਸ ਵਾਂਗ ਲੱਗਣ ਲੱਗ ਪਿਆ। ਉਹਦੇ ਡੈਡੀ ਮੇਰਾ ਇੰਤਜ਼ਾਰ ਕਰ ਰਹੇ ਸੀ। ਮੈਂ ਫੋਨ ਜੋ ਕਰ ਦਿੱਤਾ ਸੀ। ਉਹਨਾਂ ਦਾ ਘਰ ਬਾਹਰੋਂ ਵੀ ਸੋਹਣਾ ਸੀ, ਅੰਦਰੋਂ ਵੀ ਬਹੁਤ ਖੂਬਸੂਰਤ ਢੰਗ ਨਾਲ ਸਜਾਇਆ ਹੋਇਆ ਸੀ। ਕੰਧਾਂ ਦੇ ਪੇਪਰ, ਪਰਦਿਆਂ ਦਾ ਤੇ ਕਾਰਪੇਟ ਦਾ ਰੰਗ ਇੱਕ ਦੂਜੇ ਨਾਲ ਮੇਲ ਖਾ ਰਿਹਾ ਸੀ। ਸੈਟੀ ਵੀ ਉਸੇ ਰੰਗ ਦੀ ਸੀ। ਉਹਦੇ ਡੈਡੀ ਪ੍ਰੋਫੈਸਰ ਤਾਂ ਰਹਿ ਚੁੱਕੇ ਸੀ, ਪਰ ਉਹਨਾਂ ਦੀ ਦਿੱਖ ਹੁਣ ਪ੍ਰੋਫੈਸਰਾਂ ਵਾਲੀ ਨਹੀਂ ਸੀ ਰਹੀ। ਫਿਰ ਵੀ ਉਹਨਾਂ ਦਾ ਚਿਹਰਾ ਰੋਅਬਦਾਰ ਪ੍ਰਭਾਵ ਦਿੰਦਾ ਸੀ। ਉਹ ਮੈਨੂੰ ਬੜੇ ਪਿਆਰ ਨਾਲ ਤੇ ਅਗਾਂਹ ਵੱਧ ਕੇ ਮਿਲੇ। ਉਹਦੀ ਮੰਮੀ ਨੇ ਵੀ ਪਿਆਰ ਨਾਲ ਮੇਰਾ ਸਿਰ ਪਲੋਸਿਆ। ਭਰਾ ਭਰਜਾਈ ਉਸ ਸ਼ਾਮ ਉੱਥੇ ਨਹੀਂ ਸੀ। ਅਸੀਂ ਫਰੰਟ ਰੂਮ 'ਚ ਬੈਠੇ ਚਾਹ ਪੀਂਦੇ ਅਸੀਂ ਛੋਟੀਆਂ-ਛੋਟੀਆਂ ਗੱਲਾਂ ਕਰਦੇ ਰਹੇ, ਮੌਸਮ ਦੀਆਂ, ਜੈਨ ਧਰਮ ਦੀਆਂ, ਇੰਡੀਆ ਦੀਆਂ, ਇੱਥੇ ਪੇਸ਼ ਆਉਂਦੀਆਂ ਮੁਸ਼ਕਲਾਂ ਦੀਆਂ। ਚਾਹ ਦੇ ਨਾਲ ਸਮੋਸੇ ਵੀ ਸੀ ਤੇ ਬਰਫੀ ਵੀ। ਉਹਨਾਂ ਦਿਨਾਂ 'ਚ ਮਠਿਆਈ ਦੀਆਂ ਦੁਕਾਨਾਂ ਆਮ ਨਹੀਂ ਸੀ ਹੋਇਆ ਕਰਦੀਆਂ। ਮੈਂ ਸਮੋਸਾ ਖਾਂਦਿਆਂ ਕਿਹਾ, ਸਮੋਸੇ ਤਾਂ ਬੜੇ ਸਵਾਦ ਨੇ ਜੀ। ਮਨੀਸ਼ਾ ਨੇ ਬਣਾਏ ਨੇ, ਖਾਣ ਪੀਣ ਦੀਆਂ ਚੀਜ਼ਾਂ 'ਚ ਬਹੁਤ ਮਾਹਰ ਇਹ। ਉਹਦੀ ਮੰਮੀ ਨੇ ਮੈਨੂੰ ਕਿਹਾ ਤੇ ਉੱਠ ਕੇ ਉੱਠ ਤੇ ਉਹ ਰਸੋਈ ਵਿੱਚ ਚਲੀ ਗਈ, ਜਿੱਥੇ ਮਨੀਸ਼ਾ ਪਕੌੜੇ ਤਲ ਰਹੀ ਸੀ। ਤੇ ਮੈਂ ਮੌਕਾ ਦੇਖ ਕੇ ਕਿਹਾ, ਅੰਕਲ ਜੀ, ਮੈਂ ਤੇ ਮਨੀਸ਼ਾ, ਮੇਰਾ ਮਤਲਬ, ਹਾਂ ਹਾਂ, ਮੈਨੂੰ ਮਨੀਸ਼ਾ ਨੇ ਦੱਸਿਆ ਸੀ ਕਿ ਤੁਸੀਂ ਉਹਦੇ ਨਾਲ ਵਿਆਹ ਕਰਾਉਣਾ ਚਾਹੁੰਦੇ ਹੋ ਤੇ ਉਹ ਮੇਰੀ ਆਗਿਆ ਲੈਣ ਆਏ ਹੋ। ਬਈ ਜ਼ਮਾਨਾ ਬਦਲ ਗਿਆ, ਫਿਰ ਇਹ ਤਾਂ ਇੰਗਲੈਂਡ ਆ, ਭਲਾ ਸਾਨੂੰ ਕੀ ਇਤਰਾਜ਼ ਹੋ ਸਕਦਾ? ਫਿਰ ਵੀ ਜੀ, ਤੁਸੀਂ ਮੇਰਾ ਖਾਨਦਾਨ, ਮੇਰਾ ਪਿੱਛਾ, ਜੋ ਕੁਛ ਦੇਖਣਾ ਪਰਖਣਾ ਦੇਖ ਲਿਓ, ਕਿਉਂਕਿ ਇਹ ਵੀ ਤਾਂ ਜ਼ਰੂਰੀ ਨੇ। ਨਹੀਂ ਕਾਕਾ ਜੀ, ਤੁਹਾਡਾ ਚਿਹਰਾ ਹੀ ਸਭ ਕੁਝ ਦੱਸ ਰਿਹਾ ਹੈ। ਫਿਰ ਮਨੀਸ਼ਾ ਨੇ ਵੀ ਸਭ ਕੁਝ ਦੱਸਤਾ ਮੈਨੂੰ। ਮੈਨੂੰ ਤਾਂ ਆਪਣੀ ਧੀ ਖੁਸ਼ ਚਾਹੀਦੀ ਆ। ਮੇਰੀ ਇਹ ਬਦਨਸੀਬ ਬੱਚੀ ਖੁਸ਼ ਹੋਵੇ, ਹੋਰ ਮੈਨੂੰ ਭਗਵਾਨ ਕੋਲੋਂ ਕੀ ਚਾਹੀਦਾ? ਬਦਨਸੀਬ? ਬਦਨਸੀਬ ਕਿਵੇਂ ਅੰਕਲ ਜੀ? ਤੈਨੂੰ ਤਾਂ ਪਤਾ ਹੀ ਹੈ ਕਾਕਾ, ਉਹ ਬਹੁਤ ਉਦਾਸ ਰਹਿੰਦੀ ਆ ਜਦੋਂ ਤੂੰ ਜਦੋਂ ਤੋਂ ਉਸ ਮੁੰਡੇ ਨੇ ਇਹਨੂੰ ਧੋਖਾ ਦਿੱਤਾ। ਬਸ ਚੁੱਪਚਾਪ ਰਹਿੰਦੀ ਆ। ਇਹ ਗਰਭਵਤੀ ਹੋਈ ਤਾਂ ਉਹਦਾ ਮੁੜ ਕੋਈ ਪਤਾ ਨਹੀਂ ਸੀ ਚੱਲਿਆ। ਜਦੋਂ ਫਿਰ ਬੱਚਾ ਵੀ ਨਹੀਂ ਰਿਹਾ ਤਾਂ ਫਿਰ ਬਸ ਮਰਨ ਮਰਨ ਹੀ ਕਰੀ ਜਾਂਦੀ ਆ। ਹੁਣ ਜਦੋਂ ਦਾ ਤੈਨੂੰ ਮਿਲਣ ਗਿਲਣ ਲੱਗੀ ਆ, ਇਹਦਾ ਦਿਲ ਕੁਛ ਟਿਕਾਣੇ ਆ। ਪਹਿਲਾਂ ਕਈ ਵਾਰੀ ਤਾਂ ਖੁਦਕੁਸ਼ੀ ਕਰਨ ਦੀ ਵੀ ਕੋਸ਼ਿਸ਼ ਕੀਤੀ ਐ ਇਹਨੇ। ਮੈਂ ਤਾਂ ਰੱਬ ਮੂਹਰੇ ਇਹੀ ਅਰਦਾਸ ਕਰਦਾ ਹੁੰਦਾ ਸੀ ਕਿ ਮੇਰੀ ਧੀ ਨੂੰ ਖੁਸ਼ੀ ਮਿਲੇ। ਹੁਣ ਉੱਪਰ ਵਾਲੇ ਨੇ ਮੇਰੀ ਸੁਣ ਲਈ, ਤੁਹਾਡੇ ਵਰਗਾ ਮੁੰਡਾ ਮਿਲ ਗਿਆ। ਹੋਰ ਕੀ ਚਾਹੀਦਾ ਸਾਨੂੰ? ਮੈਨੂੰ ਸਭ ਕੁਝ ਮਨਜ਼ੂਰ ਆ। ਰਸੋਈ 'ਚ ਸ਼ਾਇਦ ਪਕੌੜਿਆਂ ਦਾ ਭੂਰ ਜਲ ਗਿਆ ਸੀ, ਜਿਹਦਾ ਧੂੰਆਂ ਫਰੰਟ ਰੂਮ ਤੱਕ ਆ ਪੁੱਜਿਆ ਸੀ। ਮੈਂ ਧੂੰਆਂ ਚੜ੍ਹਨ ਦਾ ਬਹਾਨਾ ਕਰਕੇ ਬਾਹਰ ਨਿਕਲ ਆਇਆ। ਸੋ ਦੋਸਤੋ, ਇਹ ਸੀ ਅੱਜ ਦੀ ਕਹਾਣੀ। ਕਿਵੇਂ ਦੀ ਲੱਗੀ ਜੀ? ਆਪਣੇ ਵਿਚਾਰ ਜ਼ਰੂਰ ਸਾਂਝੇ ਕਰਿਓ। ਮਿਲਦੇ ਹਾਂ ਨਵੀਂ ਕਹਾਣੀ ਦੇ ਨਾਲ। ਧੰਨਵਾਦ।